ਬੀਤਿਆ, ਜਦੋਂ ਰਾਜੇ ਦਾ ਅੰਤ ਸਮਾਂ ਨੇੜੇ ਆਇਆ ਤੇ ਉਸ ਜਿਹੜਾ ਰਾਜੇ ਦਾ ਪੁੱਤਰ ਸੀ, ਉਹ ਰਾਜੇ ਨੇ ਕਿਹਾ ਕਿ ਹੁਣ ਮੈਨੂੰ ਉਹਨੂੰ ਬੁਲਾ ਲੈਣਾ ਚਾਹੀਦਾ, ਉਹਨੂੰ ਸਮਝ ਲੱਗ ਗਈ ਹੋਏਗੀ ਦੁਨੀਆ ਦੇ ਵਿੱਚ ਵਿਚਰ ਕੇ। ਤੇ ਕਹਿੰਦੇ ਜਦੋਂ ਉਸਨੇ ਆਪਣੇ ਅਹਿਲਕਾਰ ਭੇਜੇ ਤੇ ਕੀ ਵੇਖਿਆ ਕਿ ਰਾਜੇ ਦਾ ਪੁੱਤਰ ਜਿਹੜਾ ਇੱਕ ਭਿਖਾਰੀਆਂ ਦੀ ਲਾਈਨ ਵਿੱਚ ਲੱਗਾ ਹੱਥ ਤੇ ਉਹਦੇ ਹੱਥ ਵਿੱਚ ਠੂਠਾ ਸੀ। ਉਹਨੇ ਮੰਗਣ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਸੀ, ਕਿਉਂਕਿ ਰਾਜੇ ਦਾ ਪੁੱਤਰ ਸੀ, ਕੰਮ ਕੋਈ ਕਰ ਨਹੀਂ ਸੀ ਜਾਣਦਾ। ਜਦੋਂ ਰਾਜੇ ਨੇ ਆਪਣੇ ਪੁੱਤਰ ਨੂੰ ਰਾਜ ਭਾਗ ਵਿੱਚੋਂ ਕੱਢਿਆ ਤੇ ਕੀ ਹੋਇਆ, ਉਸ ਨੇ ਕੀ ਕੀਤਾ, ਕਿਸੇ ਅੱਗੇ ਹੱਥ ਅੱਡਿਆ ਕਿ ਮੈਂ ਸਵੇਰ ਤੋਂ ਚਾਹ ਨਹੀਂ ਪੀਤੀ। ਕਿਸੇ ਨੇ ਤਲੀ ਦੇ ਉੱਤੇ ਪੈਸੇ ਰੱਖ ਦਿੱਤੇ। ਜਦੋਂ ਰੋਟੀ ਦੀ ਭੁੱਖ ਲੱਗੀ, ਉਸਨੇ ਫੇਰ ਮੰਗ ਲਏ। ਉਸਨੇ ਸੋਚਿਆ ਇਹੋ ਹੀ ਕੰਮ ਵਧੀਆ ਮੰਗਣਾ ਈ। ਕਹਿੰਦੇ ਨੇ ਉਹ ਜਦੋਂ ਅਹਿਲਕਾਰ ਨੇ ਵੇਖਿਆ ਕਿ ਰਾਜੇ ਦਾ ਪੁੱਤਰ ਭਿਖਾਰੀ ਬਣਿਆ ਵਾ, ਤੇ ਉਸਨੇ ਉਹਦੇ ਕੋਲ ਗਿਆ, ਉਸਨੂੰ ਦੱਸਿਆ ਕਿ ਤੇਰਾ ਪਿਓ ਜਿਹੜਾ ਵਾ ਬਾਦਸ਼ਾਹ ਵਾ ਤੇ ਉਹਨੇ ਤੈਨੂੰ ਬੁਲਾਇਆ ਵਾ। ਕਹਿੰਦੇ ਨੇ ਉਹ ਜਿਹੜਾ ਹੱਥ ਵਿੱਚ ਉਹਨੇ ਠੂਠਾ ਫੜਿਆ ਸੀ, ਉਹ ਵਗਾ ਕੇ ਪਰਾਂ ਸੁੱਟ ਦਿੱਤਾ। ਤੇ ਜਿਹੜੇ ਨਾਲ ਦੇ ਭਿਖਾਰੀ ਜਿਹੜੇ ਉਹਦੇ ਰੋਜ਼ ਉਹਦੇ ਨਾਲ ਮੰਗਦੇ ਸੀ, ਉਹ ਵੇਖ ਕੇ ਬੜੇ ਹੈਰਾਨ ਹੋਏ ਕਿ ਇਹਨੂੰ ਕੀ ਹੋਇਆ ਅੱਜ, ਕਿਉਂਕਿ ਇਸ ਠੂਠੇ ਦੇ ਵਿੱਚ ਇਹਦੀ ਜ਼ਿੰਦਗੀ ਆ, ਇਹਦੇ ਵਿੱਚ ਇਹਨੇ ਮੰਗ ਮੰਗ ਕੇ ਖਾਣਾ ਵਾ। ਜਦੋਂ ਉਸ ਨੂੰ ਪੁੱਛਿਆ ਗਿਆ ਤੇ ਉਸ ਨੇ ਦੱਸਿਆ ਕਿ ਮੇਰਾ ਪਿਓ ਜਿਹੜਾ ਵਾ ਬਾਦਸ਼ਾਹ ਵਾ, ਮੈਨੂੰ ਮੰਗਣ ਦੀ ਲੋੜ ਨਹੀਂ, ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ। ਸੋ ਪਿਆਰੇ ਬੱਚਿਓ, ਅੱਜ ਅਸੀਂ ਜੇ ਧਰਮ ਤੋਂ ਜਿਹੜੇ ਆ
ਜਿਵੇਂ ਕਿ ਸਾਡਾ ਧਾਰਮਿਕ ਜੋ ਸਪਿਰਚੁਅਲ ਪ੍ਰੋਗਰਾਮ ਹੈ ਜਾਂ ਗੁਰਮਤਿ ਹੈ, that is very mandatory part of our Akal Academies. ਤੇ ਉਸ ਹਿਸਾਬ ਦੇ ਨਾਲ ਮੈਨੂੰ ਲੱਗਦਾ ਕਿ ਸਾਡੇ ਹੋਰ ਬੱਚਿਆਂ ਦੀ ਪ੍ਰਾਈਜ਼ ਹੋਣੇ ਚਾਹੀਦੇ ਸੀ। ਚਲ, anyhow, I think you got very less time for preparation. ਤਾਂ ਹੁਣ ਆਪ ਜੀ ਦੇ ਮਿਊਜ਼ਿਕ ਟੀਚਰਸ ਨੇ ਆਪ ਜੀ ਨੂੰ ਪਹਿਲਾਂ ਸਿਲੇਬਸ ਸ਼ੇਅਰ ਕਰ ਦਿੱਤਾ, ਜਿਹੜਾ ਵੈਰੀ ਸੂਨ, ਐਂਡ 22nd ਅਗਸਤ ਨੂੰ ਪੇਪਰ ਹੋਣਾ। Are you ready for that? ਅਸੀਂ ਵੱਧ ਤੋਂ ਵੱਧ ਪ੍ਰਾਈਜ਼ ਲੈਣੇ, ਕਿਉਂਕਿ ਜਿਹੜਾ ਗੁਰਮਤਿ ਹੈ, ਸਪਿਰਚੁਅਲ ਪਾਰਟ ਹੈ, ਉਹ ਸਾਡਾ ਮੈਂਡੇਟਰੀ ਪਾਰਟ ਹੈ। ਪਹਿਲਾਂ ਹੀ ਅਸੀਂ ਰੋਜ਼ ਹੀ ਗੁਰਬਾਣੀ ਪੜ੍ਹਦੇ ਹਾਂ, ਆਪ ਜੀ ਨੂੰ ਸਾਖੀਆਂ ਤੋਂ ਜਾਣੂ ਕਰਾਇਆ ਜਾਂਦਾ, ਸਿੱਖ ਇਤਿਹਾਸ ਤੋਂ ਜਾਣੂ ਕਰਾਇਆ ਜਾਂਦਾ, ਤੇ you promise ਮੀ ਕਿ you will get more and more prize as compare other schools. ਸਭ ਤੋਂ ਜ਼ਿਆਦਾ ਪ੍ਰਾਈਜ਼ ਸਾਡੇ ਕੋਲ ਹੋਣੇ ਚਾਹੀਦੇ ਆ। ਅੰਡਰਸਟੈਂਡ?
So just now he told me ਕਿ ਇੱਕ ਹੋਰ ਸਕੂਲ ਹੈ ਜਿਸ ਦੇ ਪ੍ਰਾਈਜ਼ ਜ਼ਿਆਦਾ ਹੈ, it's not good for me, ਕਿਉਂਕਿ ਮੈਂ ਤੁਹਾਡੇ ਨਾਲ ਪ੍ਰੋਮਿਸ ਕਰ ਰਹੀ ਹਾਂ, you have to promise to me ਕਿ ਅਸੀਂ ਨੰਬਰ 1 ਤੇ ਆਉਣਾ ਹੈ। ਇਹ ਜਿਹੜੀ ਧਾਰਮਿਕ ਪ੍ਰੀਖਿਆ ਹੁਣ 22 ਅਗਸਤ ਨੂੰ ਹੋਣੀ ਹੈ।
ਤੁਹਾਡਾ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਉਚੇਚੇ ਤੌਰ ਤੇ ਧੰਨਵਾਦ ਸਤਿਕਾਰਯੋਗ ਮੈਮ ਪ੍ਰਿੰਸੀਪਲ ਸਾਹਿਬ ਜੀ ਦਾ, ਸਤਿਕਾਰਯੋਗ ਟੀਚਰ ਸਾਹਿਬਾਨ, ਜਿਨ੍ਹਾਂ ਨੇ ਕਿ ਬੱਚਿਆਂ ਨੂੰ ਇਸ ਕੰਮ ਦੇ ਵਾਸਤੇ ਪ੍ਰੇਰਿਤ ਕੀਤਾ। ਸਿੱਖ ਮਿਸ਼ਨਰੀ ਕਾਲਜ, ਜਿਨ੍ਹਾਂ ਦਾ ਕਿ ਇੱਕ ਟੀਚਾ ਹੈ, ਖਾਸ ਕਰਕੇ ਸਕੂਲਾਂ ਤੋਂ ਛੋਟੇ ਬੱਚਿਆਂ ਨੂੰ ਤਿਆਰ ਕੀਤਾ ਜਾਂਦਾ ਹੈ ਗੁਰਬਾਣੀ ਦੇ ਨਾਲ, ਰਹਿਤ ਮਰਿਆਦਾ ਦੇ ਨਾਲ ਜੋੜਨ ਦੇ ਵਾਸਤੇ। ਸਾਨੂੰ ਵੱਖੋ ਵੱਖਰੇ ਸਕੂਲਾਂ ਦੇ ਵਿੱਚ ਸੈਮੀਨਾਰ, ਕੈਂਪ ਲਾਉਣ ਦਾ ਜਿਹੜਾ ਮੌਕਾ ਮਿਲਦਾ ਹੈ, ਖਾਸ ਕਰਕੇ ਤਕਰੀਬਨ ਇਸ ਇਲਾਕੇ ਦਾ ਕੋਈ ਸਕੂਲ ਹੈ ਜਿੱਥੇ ਅਸੀਂ ਨਹੀਂ ਪਹੁੰਚ ਕਰਦੇ, ਹਰੇਕ ਸਕੂਲ ਦੇ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਦਾ ਹੈ। ਪਰ ਉਚੇਚੇ ਤੌਰ ਦੇ ਉੱਤੇ ਇੱਥੇ ਆਣ ਕੇ ਸਾਡੇ ਮਨ ਨੂੰ ਇੱਕ ਬੜਾ ਵੱਡਾ ਸਕੂਨ ਮਿਲਦਾ ਹੈ, ਖੁਸ਼ੀ ਹੁੰਦੀ ਹੈ, ਕਿਉਂਕਿ ਸਾਡੇ ਬੱਚੇ ਵੀ ਤੁਹਾਡੇ ਵਿੱਚ ਬਹਿੰਦੇ ਨੇ, ਉਹ ਵੀ ਇੱਥੇ ਪੜ੍ਹਦੇ ਨੇ। ਬੜੀ ਖੁਸ਼ੀ ਹੁੰਦੀ ਹੈ ਇਸ ਗੱਲ ਦੀ, ਕਿਉਂਕਿ ਤੁਸੀਂ ਸਭ ਤੋਂ ਜ਼ਰੂਰੀ ਚੀਜ਼ ਹੈ ਜਿਹੜਾ ਸਾਡਾ ਬਾਣਾ ਹੈ, ਉਸ ਨੂੰ ਬੜੇ ਵਧੀਆ ਤਰੀਕੇ ਨਾਲ ਸੰਭਾਲਿਆ ਹੋਇਆ। ਉਹਦੇ ਵਾਸਤੇ ਤੁਹਾਡੀ ਮੇਨ ਸੰਸਥਾ ਜਿਹੜੀ ਹੈ, ਉਹ ਵੀ ਵਧਾਈ ਦੀ ਪਾਤਰ ਹੈ, ਜਿਹੜੇ ਕਿ ਇਸ ਇੱਕ ਟੀਚੇ ਨੂੰ ਲੈ ਕੇ ਚੱਲੇ ਨੇ, ਬਾਣੀ ਤੇ ਬਾਣਾ। ਦੂਸਰੀ ਪੜ੍ਹਾਈ ਜਿਹੜੀ ਸੰਸਾਰਿਕ ਤੌਰ ਦੇ ਉੱਤੇ ਉਹ ਵੀ ਜ਼ਰੂਰੀ ਹੈ, ਉਹਦੇ ਵਿੱਚ ਵੀ ਤੁਸੀਂ ਚੰਗਾ ਨਾਮਣਾ ਖੱਟ ਰਹੇ ਹੋ ਬੱਚੇ, ਉਹਦੇ ਵਾਸਤੇ ਵੀ ਵਧਾਈ ਦੇ ਪਾਤਰ ਨੇ। ਕਿਉਂਕਿ ਬਾਕੀ ਸਾਰਾ ਕੁਝ ਸਾਨੂੰ ਬਾਹਰੋਂ ਲੱਭ ਸਕਦਾ ਹੈ, ਪਰ ਆਹ ਜਿਹੜੀਆਂ ਦੋ ਚੀਜ਼ਾਂ ਨੇ ਅੱਜ, ਇਹਨਾਂ ਤੋਂ ਸਾਡੇ ਬੱਚੇ ਦੂਰ ਹੋ ਜਾਂਦੇ ਨੇ, ਜਿਨ੍ਹਾਂ ਨੂੰ ਸੰਭਾਲਣ ਦਾ ਟੀਚਾ ਸਾਡੇ ਇਸ ਤੁਹਾਡੀ ਸੰਸਥਾ ਜਿਹੜੀ ਹੈ, ਸਤਿਕਾਰਯੋਗ ਮਹਾਂਪੁਰਖ ਉਹਨਾਂ ਦੇ ਨਾਮ ਦੇ ਉੱਤੇ ਜਿਹੜੀ ਚੱਲਦੀ ਆ ਰਹੀ ਹੈ, ਉਹਨਾਂ ਨੇ ਟੀਚਾ ਜਿਹੜਾ ਲਿਆ ਹੈ। ਇੱਕ ਬਹੁਤ ਹੀ ਜ਼ਿਆਦਾ ਮੈਂ ਕਹਿ ਸਕਦਾ ਕਿ ਸਤਿਕਾਰਯੋਗ ਮੈਮ ਸਾਹਿਬਾਨ, ਤੁਸੀਂ ਸਾਰੇ ਟੀਚਰ ਸਾਹਿਬਾਨ, ਇਹ ਬੱਚੇ ਵੀ ਵਧਾਈ ਦੇ ਪਾਤਰ ਨੇ, ਕਿਉਂਕਿ ਜਿਵੇਂ ਮੈਡਮ ਜੀ ਦੱਸ ਰਹੇ ਨੇ ਕਿ ਬਿਨਾਂ ਕਿਸੇ ਤਿਆਰੀ ਤੋਂ ਤੁਸੀਂ ਪੇਪਰ ਦਿੱਤਾ ਤੇ ਕੁਝ ਬੱਚੇ ਐਸੇ ਨੇ ਜਿਨ੍ਹਾਂ ਨੇ ਬੜੇ ਵਧੀਆ ਨੰਬਰ ਪ੍ਰਾਪਤ ਕੀਤੇ ਨੇ। ਸੋ ਮੈਂ ਉਚੇਚੇ ਤੌਰ ਦੇ ਉੱਤੇ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਹੁਣ ਫੇਰ ਬੱਚਿਆਂ ਦੇ ਜਿਹੜੇ ਦਾਖਲੇ ਭਰੇ ਜਾ ਰਹੇ ਨੇ, ਮੈਂ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਨੂੰ ਵੀ ਰਿਕੁਐਸਟ ਕਰਾਂਗਾ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਇਸ ਪਾਸੇ ਵੱਲ ਨੂੰ ਪ੍ਰੇਰਿਤ ਕੀਤਾ ਜਾਵੇ।
ਬੋਲੇ ਸੋ ਨਿਹਾਲ।